ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਡੇਰੀਅਨ ਗੈਪ ਰਾਹੀਂ ਉੱਤਰੀ ਅਮਰੀਕਾ ਮਹਾਦੀਪ ਦੇ ਵੱਲ ਨੂੰ ਹੋਣ ਵਾਲੇ ਪ੍ਰਵਾਸੀਆਂ ਦੇ ਪ੍ਰਵਾਹ ਦੇ ਵਿੱਚ ਸਾਲ ਦੋ ਹਜ਼ਾਰ ਚੌਵੀ ਦੌਰਾਨ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਦਰਅਸਲ ਦੋ ਹਜ਼ਾਰ ਚੌਵੀ ਦੇ ਵਿੱਚ ਕੋਲੰਬੀਆ ਅਤੇ ਪਨਾਮਾ ਦੇ ਵਿਚਕਾਰ ਪੈਂਦੇ ਇਸ ਖਤਰਨਾਕ ਜੰਗਲ ਨੂੰ ਕੁੱਲ ਤਿੰਨ ਲੱਖ ਦੋ ਹਜ਼ਾਰ ਦੋ ਸੌ ਤਿੰਨ ਲੋਕਾਂ ਨੇ ਪਾਰ ਕਰਨ ਦਾ ਜੋਖਮ ਚੁੱਕਿਆ ਸੀ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਸੰਯੁਕਤ ਰਾਜ ਅਮਰੀਕਾ ਵੱਲ ਨੂੰ ਪ੍ਰਵਾਸ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਤੇ ਪਨਾਮਾ ਨੈਸ਼ਨਲ ਮਾਈਗ੍ਰੇਸ਼ਨ ਸਰਵਿਸ ਦੇ ਅੰਕੜੇ ਦੇ ਅਨੁਸਾਰ ਇਹ ਅੰਕੜਾ ਪਿਛਲੇ ਸਾਲ ਪੰਜ ਲੱਖ ਵੀਹ ਹਜ਼ਾਰ ਪਚਾਸੀ ਦੇ ਰਿਕਾਰਡ ਅੰਕੜੇ ਦੇ ਮੁਕਾਬਲੇ ਬਿਆਲੀ ਪ੍ਰਤੀਸ਼ਤ ਦੀ ਗਿਰਾਵਟ ਨੂੰ ਦਰਸਾਉਂਦਾ ਹੈ।
ਪਨਾਮਾ ਦੇ ਰਾਸ਼ਟਰਪਤੀ ਜੋਸ ਰਾਉਲ ਮੋਲੀਨੋ ਨੇ ਜਨਵਰੀ ਦੇ ਪਹਿਲੇ ਹਫ਼ਤੇ ਉਨ੍ਹਾਂ ਦੇ ਖੇਤਰ ਰਾਹੀਂ ਪ੍ਰਵਾਸੀ ਆਵਾਜਾਈ ਦੇ ਵਿੱਚ ਕਮੀ ਨੂੰ ਦਰਸਾਉਂਦੇ ਅੰਕੜੇ ਪੇਸ਼ ਕੀਤੇ ਸਨ। ਉਹਨਾਂ ਨੇ ਇਸ ਦੌਰਾਨ ਕਿਹਾ ਕਿ ਅਸੀਂ ਹਰ ਰੋਜ਼ ਇਹ ਯਕੀਨੀ ਬਣਾਉਣ ਦੇ ਲਈ ਕੰਮ ਕਰ ਰਹੇ ਹਾਂ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਪ੍ਰਵਾਹ ਪਨਾਮਾ ਸਿਟੀ ਜਾਂ ਦੇਸ਼ ਦੇ ਬਾਕੀ ਹਿੱਸਿਆਂ ਤੱਕ ਨਾ ਪਹੁੰਚੇ। ਮੋਲੀਨੋ ਨੇ ਪਿਛਲੇ ਸਾਲ ਜੁਲਾਈ ਦੇ ਵਿੱਚ ਪਨਾਮਾ ਦੇ ਰਾਸ਼ਟਰਪਤੀ ਵਜੋਂ ਅਹੁਦਾ ਸੰਭਾਲਿਆ ਸੀ। ਦੇਸ਼ ਪ੍ਰਤੀ ਕੀਤੇ ਗਏ ਹੋਰ ਵਾਅਦਿਆਂ ਦੇ ਵਿੱਚ ਉਹਨਾਂ ਨੇ ਡੇਰੀਅਨ ਦੇ ਵਿੱਚ ਅਨਿਯਮਿਤ ਪ੍ਰਵਾਸੀਆਂ ਦੇ ਲਈ ਰਸਤਾ ਪੂਰੀ ਤਰ੍ਹਾਂ ਬੰਦ ਕਰਨ ਦਾ ਭਰੋਸਾ ਵੀ ਦਿਵਾਇਆ ਸੀ। ਕੰਡਿਆਲੀ ਤਾਰ ਅਤੇ ਬਾਇਓਮੈਟ੍ਰਿਕ ਕੰਟਰੋਲ ਪਨਾਮਾ ਖੇਤਰ ਦੇ ਵਿੱਚ ਪੈਂਦਾ ਡੈਰੀਅਨ ਗੈਪ ਜ਼ਮੀਨ ਦਾ ਇੱਕੋ ਇੱਕ ਹਿੱਸਾ ਹੈ ਜੋ ਪੈਨ ਅਮਰੀਕਨ ਹਾਈਵੇ ਦੇ ਰਾਹੀਂ ਗ੍ਰਹਿ ਦੇ ਸਭ ਤੋਂ ਲੰਬੇ ਮਹਾਦੀਪ ਦੇ ਦੱਖਣੀ ਅਤੇ ਉੱਤਰੀ ਸਿਰਿਆਂ ਨੂੰ ਜੋੜਦਾ ਹੈ। ਇਹ ਪੰਜ ਹਜ਼ਾਰ ਅੱਠ ਸੌ ਕਿਲੋਮੀਟਰ ਖੇਤਰਫਲ ਦੇ ਵਿੱਚ ਫੈਲਿਆ ਹੋਇਆ ਅਤੇ ਕਿਸੇ ਕਿਸੇ ਥਾਂ ਤੋਂ ਅੱਸੀ ਕਿਲੋਮੀਟਰ ਵੀ ਚੌੜਾ ਹੈ। ਡੈਰੀਅਨ ਗੈਪ ਦੀ ਤੀਹ ਹਜ਼ਾਰ ਕਿਲੋਮੀਟਰ ਤੋਂ ਵੱਧ ਲੰਬੀ ਸੜਕ ਦੇ ਵਿੱਚ ਇੱਕ ਸੌ ਤੀਹ ਕਿਲੋਮੀਟਰ ਦਾ ਇੱਕ ਪਾੜਾ ਹੈ। ਦੱਸਦੀਏ ਵਿਸ਼ਾਲ ਪਾੜਾ ਕੁਦਰਤੀ ਰੁਕਾਵਟ ਦੀ ਅਭੇਦਤਾ ਦਾ ਸਬੂਤ ਹੈ, ਜਿਸ ਦੇ ਵਿੱਚ ਸ਼ਾਇਦ ਹੀ ਕੋਈ ਸੰਚਾਰ ਦੇ ਰਾਹ ਹਨ। ਇਹ ਰਸਤੇ ਖਤਰੇ ਦੇ ਨਾਲ ਭਰੇ ਹੋਏ ਨੇ। ਜੰਗਲੀ ਜਾਨਵਰਾਂ ਅਤੇ ਬਿਮਾਰੀਆਂ ਤੋਂ ਲੈ ਕੇ ਸੰਗਠਿਤ ਅਪਰਾਧ ਸੈੱਲਾਂ ਦੀ ਮੌਜੂਦਗੀ ਤੱਕ ਇੱਥੇ ਬਹੁਤ ਸਾਰੀਆਂ ਰੁਕਾਵਟਾਂ ਹੁੰਦੀਆਂ ਨੇ। ਇਹਨਾਂ ਸਭ ਤੋਂ ਵਿਵਾਦਿਤ ਰਸਤਿਆਂ ਦੇ ਵਿੱਚੋਂ ਇੱਕ ਸੀ ਜੰਗਲ ਦਾ ਰਸਤਾ, ਜਿਸ ਨੂੰ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵੱਲੋਂ ਵਰਤਿਆ ਜਾਂਦਾ ਸੀ। ਇਸ ਦੇ ਕੁਝ ਇਸ ਦੇ ਕੁਝ ਆਮ ਰਸਤਿਆਂ ਉੱਤੇ ਘੱਟੋ-ਘੱਟ ਅੱਸੀ ਮੀਟਰ ਲੰਬੀ ਅਤੇ ਤਿੰਨ ਮੀਟਰ ਉੱਚੀ ਕੰਡਿਆਲੀ ਤਾਰ ਦੀਆਂ ਵਾੜਾਂ ਵੀ ਲਗਾਈਆਂ ਜਾਣੀਆਂ ਨੇ। ਕੰਡਿਆਲੀ ਤਾਰ ਦੀਆਂ ਵਾੜਾਂ ਡੇਰੀਅਨ ਦੇ ਵਿੱਚ ਘੱਟੋ-ਘੱਟ ਪੰਜ ਆਮ ਕ੍ਰੋਸਿੰਗ ਪੁਆਇੰਟਾਂ ਨੂੰ ਰੋਕਦੀਆਂ ਨੇ, ਪ੍ਰਵਾਸੀਆਂ ਦੇ ਵਾਹਨ ਨੂੰ ਖਾਸ ਰੂਟਾਂ ਵੱਲ ਭੇਜਦੀਆਂ ਨੇ, ਜਿੱਥੇ ਅਧਿਕਾਰੀ ਆਵਾਜਾਈ ਕਰਨ ਵਾਲੇ ਲੋਕਾਂ ਦੀ ਪਛਾਣ ਨੂੰ ਯਕੀਨੀ ਬਣਾਉਂਦੇ ਨੇ। ਪਨਾਮਾ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਟੀਚਾ ਪ੍ਰਵਾਸੀਆਂ ਨੂੰ ਜੰਗਲ ਦੇ ਵਿੱਚੋਂ ਕੋਯੋਟ ਮਾਫੀਆ ਦੇ ਹੱਥੋਂ ਕਤਲ, ਡਕੈਤੀ ਜਾਂ ਜਿਨਸੀ ਹਮਲੇ ਦਾ ਸ਼ਿਕਾਰ ਹੋਣ ਤੋਂ ਵੀ ਰੋਕਣਾ ਹੈ। ਦੱਸਦੇ ਸੁਰੱਖਿਆ ਮੰਤਰਾਲੇ ਨੇ ਦੋ ਹਜ਼ਾਰ ਚੌਵੀ ਦੇ ਦੂਜੇ ਅੱਧ ਦੇ ਵਿੱਚ ਦੱਖਣੀ ਪਨਾਮਾ ਦੇ ਵਿੱਚ ਕੈਰੇਬੀਅਨ ਅਤੇ ਪ੍ਰਸ਼ਾਂਤ ਤੱਟਾਂ ਉੱਤੇ ਤੱਟ ਰੱਖਿਅਕ ਬਾਰਡਰ ਪੁਲਿਸ ਦੀਆਂ ਗਸ਼ਤੀ ਕਿਸ਼ਤੀਆਂ ਤਾਇਨਾਤ ਕੀਤੀਆਂ। ਏਜੰਟਾਂ ਨੂੰ ਇਹ ਵੀ ਹੁਕਮ ਦਿੱਤਾ ਗਿਆ ਹੈ ਕਿ ਉਹ ਕਿਸੇ ਵੀ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਕੋਲੰਬੀਆ ਦੀ ਪੁਲਿਸ ਜਾਂ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਹਵਾਲੇ ਕਰ ਦੇਣ, ਜੋ ਕਿਸ਼ਤੀਆਂ ਰਾਹੀਂ ਅਨਿਯਮਿਤ ਪ੍ਰਵਾਸੀਆਂ ਨੂੰ ਪਨਾਮਾ ਲਿਜਾਣ ਦੀ ਕੋਸ਼ਿਸ਼ ਕਰਦੇ ਨੇ।
ਜ਼ਿਕਰਯੋਗ ਹੈ ਕਿ ਫਿਲਹਾਲ ਪਨਾਮਾ ਦੇ ਅਧਿਕਾਰੀ ਜੰਗਲ ਦੇ ਵਿੱਚ ਗਸ਼ਤ ਨੂੰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਹੇ ਨੇ ਅਤੇ ਸਵੈ ਇੱਛਤ ਵਾਪਸੀ, ਦੇਸ਼ ਨਿਕਾਲੇ ਅਤੇ ਬਰਖਾਸਤਗੀ ਪ੍ਰੋਗਰਾਮ ਨੂੰ ਵਧਾਉਣ ਦੇ ਲਈ ਹੋਰ ਫੰਡਾਂ ਦੀ ਵਿਵਸਥਾ ਦੇ ਲਈ ਸੰਯੁਕਤ ਰਾਜ ਅਮਰੀਕਾ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਪਨਾਮਾ ਦੇ ਮਾਈਗ੍ਰੇਸ਼ਨ ਡਾਇਰੈਕਟਰ ਨੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਟ੍ਰੈਫਿਕ ਜ਼ੀਰੋ ਤੱਕ ਵੀ ਪਹੁੰਚ ਜਾਵੇਗਾ, ਪਰ ਸੱਚਾਈ ਇਹ ਹੈ ਕਿ ਇਹ ਬਾਹਰੀ ਏਜੰਟਾਂ ਜਾਂ ਫਿਰ ਸਥਿਤੀਆਂ ਉੱਤੇ ਨਿਰਭਰ ਕਰੇਗਾ ਜਿਨ੍ਹਾਂ ਉੱਤੇ ਪਨਾਮਾ ਦਾ ਸਿੱਧਾ ਕੰਟਰੋਲ ਨਹੀਂ ਹੈ। Bureau report, channel Punjabi.